ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਲੋਕ ਗੀਤਾਂ ਦੀ ਲੜੀ ਵਿੱਚੋਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ। ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਆ ਜਾਓ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ। ਲੰਮਾ ਵੇਹੜਾ ਵੇ ਬੀਬੀ ਕੱਤਦੀ ਵੀਰਾ, ਵੇ ਬੀਬੀ ਕੱਤਦੀ ਵੀਰਾ, ਆਪਾਂ ਮਿਲੀਏ ਵੇ ਅੰਮਾਂ ਜਾਏ। ਚੱਕ ਚਰਖਾ ਨੀ ਮੰਜਾ ਡਾਹ ਲੈ ਭੈਣੇ, ਨੀ ਮੰਜਾ ਡਾਹ ਲੈ ਭੈਣੇ, ਗੱਲਾਂ ਕਰੀਏ ਨੀ ਮਨ ਆਈਆਂ। ਨਿੱਕੇ ਹੁੰਦਿਆਂ ਨੂੰ ਮਾਪੇ ਛੱਡ ਗਏ ਵੀਰਾ, ਨੂੰ ਮਾਪੇ ਛੱਡ ਗਏ ਵੀਰਾ, ਗਲੀਏ ਰੁਲ ਗਏ ਵੇ ਰੰਗ ਸੂਹੇ। ਰੁਲ ਖੁਲ ਕੇ ਨੀ ਆਪਾਂ ਪਲ ਗਏ ਭੈਣੇ, ਨੀ ਆਪਾਂ ਪਲ ਗਏ ਭੈਣੇ, ਨਾ ਚੇਤੇ ਕਰੀਏ ਨੀ ਧਰਮੀ ਮਾਪੇ। ਦੁੱਧ ਰਿੜਕਾਂ ਵੇ ਪਾਬੋ ਚੜ੍ਹ ਕੇ ਵੀਰਾ, ਵੇ ਪਾਬੋ ਚੜ੍ਹ ਕੇ ਵੀਰਾ, ਚੇਤੇ ਆ ਗਏ ਵੇ ਧਰਮੀ ਮਾਪੇ। ਪਾਬੋ ਤੇਰੀ ਨੂੰ ਪੇਕੇ ਛੱਡਦਾ ਭੈਣੇ, ਨੂੰ ਪੇਕੇ ਛੱਡਦਾ ਭੈਣੇ, ਤੇਰੇ ਉੱਤੋਂ ਨੀ ਜਿੰਦ ਵਾਰਾਂ। ਵੀਰਾ ਆਇਆ ਨੀ ਚੰਨ ਚੜ੍ਹਿਆ ਸਈਓ, ਨੀ ਚੰਨ ਚੜ੍ਹਿਆ ਸਈਓ, ਨਾਲੇ ਮਿਲ ਗਏ ਨੀ ਅਮੜੀ ਜਾਏ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।